ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਭਾਈ ਪੰਜਾਬ 'ਚੋਂ ਇੱਕ ਹਾਰਿਆ ਹੋਇਆ ਉਮੀਦਵਾਰ ਮੋਦੀ ਦੀ ਕੈਬਨਿਟ 'ਚ ਹੈ ਤੇ ਹੁਣ ਪੰਜਾਬ ਸੋਚੇ ਕਿ ਇਹਦੇ ਕੀ ਮਾਇਨੇ ਨੇ, ਭਾਜਪਾ ਸੋਚੇ, ਪੰਜਾਬ ਦੀ ਭਾਜਪਾ ਸੋਚੇ ਕਿ ਇਹਦੇ ਕੀ ਮਾਇਨੇ ਨੇ, ਪੰਜਾਬ ਭਾਜਪਾ ਦੀ ਲੀਡਰਸ਼ਿਪ ਵੀ ਸੋਚਣ, ਲੁਧਿਆਣੇ ਵਾਲੇ ਵੀ ਸੋਚਣ ਤੇ ਸਮੁੱਚਾ ਪੰਜਾਬ ਵੀ ਸੋਚੇ ਕਿ ਕੀ ਪੰਜਾਬ ਨੂੰ ਚਿੜਾਇਆ ਜਾ ਰਿਹਾ, ਕੀ ਪੰਜਾਬ ਨੂੰ ਠਿੱਠ ਕੀਤਾ ਜਾ ਰਿਹਾ, ਜਾਂ ਪੰਜਾਬ ਦੇ ਲਈ ਇਹ ਤਰੱਕੀ ਦਾ ਰਾਹ ਖੁੱਲ੍ਹ ਗਿਆ ਰਵਨੀਤ ਬਿੱਟੂ ਦਾ ਮੰਤਰੀ ਬਣਨਾ। ਤੇ ਕੈਬਨਿਟ ਦਾ ਰੂਪ ਰੰਗ ਕੀ ਹੈ, ਲਓ ਉਹਦੇ ਪਰ ਵੀ ਗੌਰ ਕਰਦੇ ਹਾਂ। ਭਾਰਤ ਦੇ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਬਣ ਗਏ ਨੇ ਜੀ ਨਰਿੰਦਰ ਮੋਦੀ ਹੋਰੀ। ਸਹੁੰ ਚੁੱਕੀ ਹੈ ਆਪਣੇ ਇਕਹੱਤਰ ਮੰਤਰੀਆਂ ਦੇ ਨਾਲ, ਸਭ ਤੋਂ ਵੱਡੀ ਕੈਬਨਿਟ ਹੈ ਤੀਜੇ ਕਾਰਜਕਾਲ ਦੇ ਵਿੱਚ ਉਹਨਾਂ ਦੀ, ਪਹਿਲੇ ਦੋ ਕਾਰਜਕਾਲਾਂ ਦੇ ਮੁਕਾਬਲੇ। ਤੇ ਪਹਿਲੀ ਵਾਰ ਨਰਿੰਦਰ ਮੋਦੀ ਵਾਲੀ ਅਗਵਾਈ 'ਚ ਬਣੀ ਸਰਕਾਰ, ਲੰਗੜੀ ਸਰਕਾਰ ਵੀ, ਵਿਸਾਖੀਆਂ ਦੇ ਸਹਾਰੇ ਚੱਲ ਰਹੀ ਸਰਕਾਰ ਵੀ ਹੈ। ਪੂਰਨ ਬਹੁਮਤ ਨਹੀਂ ਹੈ ਭਾਜਪਾ ਕੋਲ। ਬੇਸ਼ੱਕ ਪਹਿਲਾਂ ਵੀ ਉਹ ਕਹਿੰਦੇ ਸੀ ਕਿ ਐਨ ਡੀ ਏ ਦੀ ਸਰਕਾਰ ਹੈ, ਪਰ ਉਸ ਸਮੇਂ ਤੱਕ ਭਾਜਪਾ ਕੋਲ ਆਪਣਾ ਪੂਰਨ ਬਹੁਮਤ ਹੁੰਦਾ ਸੀ ਤੇ ਮਜਾਲ ਹੈ ਸਹਿਯੋਗੀ ਦਲ ਕੋਈ ਕੁਸਕ ਜਾਵੇ। ਇਸ ਵਾਰ ਵੀ ਸ਼ੁਰੂ ਤੋਂ ਹੀ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਕੋਈ ਕੁਸਕੇ ਨਾ। ਦਬਦਬਾ ਪੂਰਾ ਨਰਿੰਦਰ ਮੋਦੀ ਹੋਰਾਂ ਨੇ ਪਹਿਲੇ ਪੰਜ ਛੇ ਮੰਤਰੀ ਆਪਣੇ, ਤੇ ਜੋ ਓਵਰਆਲ ਵੀ ਦੇਖੀਏ ਤਾਂ ਵੀ ਆਪਣੇ। ਸੋ ਇਸ ਲਈ ਸੱਠ ਮੰਤਰੀ ਭਾਜਪਾ ਦੇ ਨੇ, ਗਿਆਰਾਂ ਸਹਿਯੋਗੀ ਦਲਾਂ ਦੇ ਨੇ ਤੇ ਇਕਾਹਠਵੇਂ ਖੁਦ ਭਾਜਪਾ ਵਾਲੇ ਪਾਲੇ ਚੋਂ ਹੀ ਨਰਿੰਦਰ ਮੋਦੀ ਹੋਰੀ ਵੀ। ਜੀ ਹਾਂ, ਇਕਹੱਤਰਾਂ ਦੀ ਕੈਬਨਿਟ ਤੇ ਬਹੱਤਰਵੇਂ ਉਹਦੇ ਵਿੱਚ ਪ੍ਰਧਾਨ ਮੰਤਰੀ ਮਿਲਾ ਕੇ ਬਹੱਤਰ, ਬਹੱਤਰਾਂ ਦੇ ਵਿੱਚ ਇਕਹੱਤਰ ਮੰਤਰੀ ਨੇ ਤੇ ਇਹਨਾਂ ਇਕਹੱਤਰਾਂ ਦੇ ਵਿੱਚ ਜੇ ਤੁਸੀਂ ਝਾਤ ਮਾਰਨੀ ਹੋਵੇ ਤਾਂ ਤੀਹ ਕੈਬਨਿਟ ਮੰਤਰੀ ਨੇ ਜੀ, ਪੰਜ ਇਹਨਾਂ 'ਚ ਉਹ ਰਾਜ ਮੰਤਰੀ ਨੇ ਜਿਹੜੇ ਆਜ਼ਾਦ ਪ੍ਰਭਾਵ ਵਾਲੇ ਰਹਿਣਗੇ, ਇੰਡੀਪੈਂਡੈਂਟ ਜਿਨ੍ਹਾਂ ਕੋਲ ਵਿਭਾਗ ਰਹਿਣੇ ਆ, ਛੱਤੀ ਰਾਜ ਮੰਤਰੀ ਨੇ। ਸੋ ਇਹ ਵੈਸੇ ਛੱਤੀ ਰਾਜ ਮੰਤਰੀ ਤਾਂ ਕੈਬਨਿਟ ਮੰਤਰੀ ਦੇ ਨਾਲ ਇਹ ਬਸ ਅਟੈਚ ਹੀ ਹੁੰਦੇ ਨੇ, ਇੱਕ ਟੈਗਲਾਈਨ ਮਿਲ ਜਾਂਦਾ, ਰੁਤਬਾ ਮਿਲ ਜਾਂਦਾ। ਸੋ ਲੈ ਦੇ ਕੇ ਕੰਮ ਤਾਂ ਤੀਹ ਕੈਬਨਿਟ ਮੰਤਰੀਆਂ ਦੇ ਹਵਾਲੇ ਨਾਲ ਕੋਈ ਪਾਵਰ ਨਹੀਂ, ਕੋਈ ਕੁਛ ਨਹੀਂ। ਹਾਂ, ਬਸ ਇੱਕ ਰੁਤਬਾ, ਉਹਦਾ ਸ਼ਾਨ ਹੈਗੀ ਹੈ, ਝੰਡੇ ਵਾਲੀ ਕਾਰ ਹੈਗੀ ਆ, ਰਹਿਣ ਨੂੰ ਕੋਠੀ ਘਰ, ਸਹੂਲਤਾਂ ਸਾਰੀਆਂ ਮੰਤਰੀਆਂ ਵਾਲੀਆਂ ਹੈਗੀਆਂ। ਸੋ ਬਹੱਤਰਾਂ ਦੇ ਵਿੱਚ ਇੱਕ ਪ੍ਰਧਾਨ ਮੰਤਰੀ, ਤੀਹ ਕੈਬਨਿਟ ਮੰਤਰੀ, ਪੰਜ ਆਜ਼ਾਦ ਪ੍ਰਭਾਵ ਵਾਲੇ ਰਾਜ ਮੰਤਰੀ ਤੇ ਛੱਤੀ ਰਾਜ ਮੰਤਰੀ। ਸੋ ਇਸ ਤਰ੍ਹਾਂ ਇਹ ਬਹੱਤਰ ਦਾ ਅੰਕੜਾ। ਤੇ ਬਹੱਤਰਾਂ 'ਚ ਜੇਕਰ ਦੇਖਣਾ ਹੋਵੇ ਤਾਂ ਖਾਸ ਕਰਕੇ ਇਸ ਵਾਰ ਇੱਕ ਚੰਗੀ ਪਹਿਲ ਕਦਮੀ ਕਹਿ ਸਕਦੇ ਹੋ। ਚੋਣ ਮੁੱਦਿਆਂ 'ਚ ਇੱਕ ਮੁੱਦਾ ਬਣਿਆ ਸੀਗਾ। ਸੱਤਾਧਾਰੀ ਧਿਰ ਕਹਿੰਦੀ ਸੀ ਕਿ ਵਿਰੋਧੀ ਧਿਰ ਵਾਲੇ ਹੈਂ ਰਾਖਵਾਂਕਰਨ ਖੋਹਣਾ ਚਾਹੁੰਦੇ ਨੇ ਤੇ ਵਿਰੋਧੀ ਧਿਰ ਵਾਲੇ ਕਹਿੰਦੇ ਸੀ ਇਹ ਰਾਖਵਾਂਕਰਨ ਮੁਕਾਉਣਗੇ। ਸੋ ਉਹ ਸਾਰੇ ਦੇ ਦਰਮਿਆਨ ਚੋਣਾਂ ਦੇ ਦੌਰਾਨ ਹੈਂ ਰਾਖਵਾਂਕਰਨ ਨੂੰ ਲੈ ਕੇ ਇੱਕ ਜੰਗ ਦੋਵਾਂ ਧਿਰਾਂ 'ਚ ਚੱਲਦੀ ਨਜ਼ਰ ਆਈ ਤੇ ਉਸ ਚੱਲਦੀ ਜੰਗ ਦੇ ਵਿੱਚੋਂ ਹੀ ਇਹ ਨਿਕਲਿਆ ਕਿ ਇਸ ਵਾਰ ਸਭ ਤੋਂ ਵੱਧ ਐਸ ਸੀ, ਓ ਬੀ ਸੀ ਉਸ ਭਾਈਚਾਰੇ ਦੇ ਵਿੱਚੋਂ ਹੈਂ ਮਤਲਬ ਮੰਤਰੀ ਬਣੇ ਨੇ। ਇੰਨੀ ਗਿਣਤੀ 'ਚ ਪਿਛਲੀਆਂ ਦੋ ਕੈਬਨਿਟਾਂ 'ਚ ਮੋਦੀ ਦੀ ਨਜ਼ਰ ਨਹੀਂ ਆਈ। ਸੋ ਇਹ ਚੋਣਾਂ ਦੇ ਉਸ ਰੰਗ ਦਾ ਅਸਰ ਹੈ। ਜੀ ਹਾਂ, ਸਤਾਈ ਮੰਤਰੀ ਓ ਬੀ ਸੀ ਭਾਈਚਾਰੇ ਚੋਂ ਨੇ, ਦਸ ਮੰਤਰੀ ਐਸਸੀ ਭਾਈਚਾਰੇ ਚੋਂ ਨੇ, ਪੰਜ ਮੰਤਰੀ ਐਸਟੀ ਭਾਈਚਾਰੇ ਚੋਂ ਨੇ। ਸੋ ਇਸ ਤਰ੍ਹਾਂ ਸਤਾਈ ਓਬੀਸੀ, ਦਸ ਐਸਸੀ, ਪੰਜ ਐਸਟੀ। ਨਹੀਂ, ਇੱਦਾਂ ਇੰਨੀ ਗਿਣਤੀ ਕਦੇ ਪਿਛਲੀਆਂ ਕੈਬਨਿਟ 'ਚ ਨਜ਼ਰ ਨਹੀਂ ਆਈ। ਇਸੇ ਤਰ੍ਹਾਂ ਜੇਕਰ ਘੱਟ ਗਿਣਤੀ ਭਾਈਚਾਰੇ 'ਚੋਂ ਦੇਖਣਾ ਹੋਵੇ ਤਾਂ ਪੰਜ ਮੰਤਰੀ ਨੇ ਜੀ। ਘੱਟ ਗਿਣਤੀ ਭਾਈਚਾਰੇ ਦੇ ਹਵਾਲੇ ਨਾਲ, ਸਿੱਖ ਭਾਈਚਾਰੇ ਦੇ ਹਵਾਲੇ ਨਾਲ ਦੋ ਮੰਤਰੀ ਬਣਾਏ ਗਏ ਨੇ, ਹਰਦੀਪ ਪੁਰੀ ਤੇ ਰਵਨੀਤ ਬਿੱਟੂ। ਈਸਾਈ ਭਾਈਚਾਰੇ 'ਚੋਂ ਇੱਕ ਮੰਤਰੀ ਹੈ, ਜੈਨੀ ਭਾਈਚਾਰੇ 'ਚੋਂ ਇੱਕ ਹੈ ਤੇ ਬੋਧੀ ਭਾਈਚਾਰੇ 'ਚੋਂ ਇੱਕ ਹੈ। ਸੋ ਇਸ ਤਰ੍ਹਾਂ ਇਹ ਪੰਜ ਘੱਟ ਗਿਣਤੀਆਂ ਦੇ ਹਵਾਲੇ ਨਾਲ ਮੰਤਰੀ ਬਣਾਏ ਗਏ ਨੇ ਉਸ ਭਾਈਚਾਰੇ 'ਚੋਂ, ਪਰ ਮੁਸਲਮਾਨ ਭਾਈਚਾਰਾ ਇੱਥੇ ਨਦਾਰਦ ਹੈ, ਉਸ ਨੂੰ ਇਹਦੇ ਵਿੱਚ ਸ਼ਾਮਲ ਨਹੀਂ ਕੀਤਾ। ਇਹ ਭਾਜਪਾ ਆਪਣਾ ਫੇਰ ਉਹ ਚਿਹਰਾ ਦਿਖਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹੈ। ਹਾਂ, ਇਸ ਇਕਹੱਤਰ ਵਾਲੀ ਕੈਬਨਿਟ ਦੇ ਵਿੱਚ ਨਰਿੰਦਰ ਮੋਦੀ ਦੇ ਨਾਲ ਛੇ ਮਤਲਬ ਕਿ ਸਾਬਕਾ ਮੁੱਖ ਮੰਤਰੀ ਨੇ। ਜੇ ਨਰਿੰਦਰ ਮੋਦੀ ਉਹਨਾਂ ਨੂੰ ਮਿਲਾਉਣਾ, ਬਹੱਤਰ ਵਾਲੀ ਕੈਬਨਿਟ ਕਰਨੀ ਹੈ ਤਾਂ ਸੱਤ ਨੇ ਭਾਈ। ਮਤਲਬ ਸਾਬਕਾ ਸੱਤ ਮੁੱਖ ਮੰਤਰੀ ਇਸ ਕੈਬਨਿਟ ਦੇ ਵਿੱਚ ਬਤੌਰ ਮੰਤਰੀ ਨੇ ਇਸ ਵਾਰ, ਜਿਨ੍ਹਾਂ 'ਚ ਨਰਿੰਦਰ ਮੋਦੀ ਹੋਰੀ ਖੁਦ ਗੁਜਰਾਤ ਦੇ ਤਿੰਨ ਤਿੰਨ ਵਾਰ ਸੀਐਮ ਬਣੇ ਨੇ, ਰਾਜਨਾਥ ਸਿੰਘ ਹੋਰੀ ਯੂਪੀ ਦੇ ਮੁੱਖ ਮੰਤਰੀ ਰਹੇ ਨੇ, ਇਸੇ ਤਰ੍ਹਾਂ ਸ਼ਿਵਰਾਜ ਚੌਹਾਨ ਹੋਰੀ ਹੈ ਨਾ ਮੱਧ ਪ੍ਰਦੇਸ਼ ਦੇ ਲੰਮਾ ਸਮਾਂ ਲਗਾਤਾਰ ਮੁੱਖ ਮੰਤਰੀ ਬਣਦੇ ਆਏ ਨੇ, ਮਨੋਹਰ ਲਾਲ ਖੱਟਰ ਹੋਰੀ ਹਰਿਆਣਾ ਦੇ ਲਗਾਤਾਰ ਦੋ ਵਾਰ ਮੁੱਖ ਮੰਤਰੀ ਰਹੇ ਨੇ, ਹੈ ਨਾ, ਐਚ ਡੀ ਕੁਮਾਰਾ ਸਵਾਮੀ ਹੋਰੀ ਕਰਨਾਟਕਾ ਤੋਂ ਮੁੱਖ ਮੰਤਰੀ ਰਹੇ ਨੇ, ਜੀਤਨ ਰਾਮ ਮਾਂਝੀ ਹੋਰੀ ਬਿਹਾਰ ਦੇ ਮੁੱਖ ਮੰਤਰੀ ਰਹੇ ਨੇ ਤੇ ਸਰਬਾਨੰਦ ਸੋਨੋਵਾਲ ਅਸਾਮ ਦੇ ਮੁੱਖ ਮੰਤਰੀ ਰਹੇ ਨੇ। ਸੋ ਸੱਤ ਸਾਬਕਾ ਮੁੱਖ ਮੰਤਰੀ, ਜਿਨ੍ਹਾਂ 'ਚ ਖੁਦ ਨਰਿੰਦਰ ਮੋਦੀ, ਰਾਜਨਾਥ ਸਿੰਘ, ਸ਼ਿਵਰਾਜ ਚੌਹਾਨ, ਮਨੋਹਰ ਲਾਲ ਖੱਟਰ, ਜੀਤਨ ਰਾਮ ਮਾਂਝੀ, ਐਚ ਡੀ ਕੁਮਾਰਾ ਸਵਾਮੀ ਤੇ ਸਰਬਾਨੰਦ ਸੋਨੋਵਾਲ। ਸੋ ਇਹ ਸੱਤ ਸਾਬਕਾ ਮੁੱਖ ਮੰਤਰੀ ਇਹ ਵੀ ਕੈਬਨਿਟ ਦੇ ਵਿੱਚ ਹੈਗੇ ਨੇ। ਤੇ ਜੇਕਰ ਦੂਸਰੇ ਪਾਸੇ ਨਾਲ ਦੇਖਣਾ ਹੋਵੇ ਬੀਬੀਆਂ ਦੇ ਹਵਾਲੇ ਨਾਲ, ਤਾਂ ਬੇਸ਼ੱਕ ਪਿਛਲੀ ਵਾਰ ਨਾਲੋਂ ਘੱਟ ਨੇ, ਪਰ ਤਾਂ ਵੀ ਸੱਤ ਬੀਬੀਆਂ ਨੂੰ ਨੁਮਾਇੰਦਗੀ ਮਿਲੀ ਆ। ਵੈਸੇ ਤਾਂ ਕਿੰਨੇ ਚਿਹਰੇ ਐਤਕੀਂ ਗਾਇਬ ਨੇ, ਸਮ੍ਰਿਤੀ ਇਰਾਨੀ ਵਰਗੀ ਨੂੰ ਥਾਂ ਨਹੀਂ ਮਿਲੀ, ਚਲੋ ਤਾਂ ਚੋਣ ਹੀ ਹਾਰ ਗਈ, ਹੈ ਨਾ। ਵੈਸੇ ਤਾਂ ਹਾਰੇ ਹੋਇਆਂ ਨੂੰ ਵੀ ਦੇਈ ਜਾਂਦੇ ਅਗਲੇ, ਰਵਨੀਤ ਬਿੱਟੂ ਨੂੰ ਮਿਲੀ ਹੋਈ ਹੈ, ਆਪਾਂ ਆਉਂਦੇ ਹਾਂ ਬਿੱਟੂ ਵਾਲੇ ਪਹਿਲੂ ਤੇ। ਸੋ ਸਮ੍ਰਿਤੀ ਇਰਾਨੀ ਨੂੰ ਨਹੀਂ ਮਿਲੀ, ਅਨੁਰਾਗ ਠਾਕੁਰ ਵਰਗਿਆਂ ਨੂੰ ਜਿੱਤ ਕੇ ਵੀ ਨਹੀਂ ਮਿਲੀ। ਸੋ ਸੱਤ ਬੀਬੀਆਂ ਨੂੰ, ਮਹਿਲਾ ਮੰਤਰੀਆਂ ਨੂੰ ਵੀ ਸਥਾਨ ਮਿਲਿਆ ਜੀ, ਨਿਰਮਲਾ ਸੀਤਾਰਮਣ ਫੇਰ ਹੈਗੀ ਆ। ਹਾਂ, ਜੇਕਰ ਇੱਥੇ ਵੀ ਅਮੀਰ ਵਾਲਾ ਤੇ ਸਭ ਤੋਂ ਵੱਧ ਉਮਰ ਤੇ ਘੱਟ ਵਾਲਾ ਦੇਖਣਾ ਹੋਵੇ ਤਾਂ ਟੀਡੀਪੀ ਦੇ ਸਭ ਤੋਂ ਅਮੀਰ ਐਮਪੀ ਨੇ ਜਿਹੜੇ ਮੰਤਰੀ ਬਣੇ ਨੇ, ਉਹ ਟੀਡੀਪੀ ਦੇ ਨੇ, ਜਿਹੜੇ ਸਭ ਤੋਂ ਨੌਜਵਾਨ ਨੇ ਉਹ ਮੰਤਰੀ ਬਣੇ ਨੇ। ਜੀ ਹਾਂ, ਸਭ ਤੋਂ ਅਮੀਰ ਮੰਤਰੀ ਜੇਕਰ ਨਰਿੰਦਰ ਮੋਦੀ ਦੀ ਕੈਬਨਿਟ ਦੇ ਵਿੱਚ ਕੋਈ ਹੈਗਾ ਤਾਂ ਲਗਭਗ ਛੇ ਹਜ਼ਾਰ ਕਰੋੜ ਦੀ ਜਾਇਦਾਦ ਦਾ ਮਾਲਕ ਟੀਡੀਪੀ ਮੱਧ ਪ੍ਰਦੇਸ਼ ਤੋਂ ਚੰਦਰ ਸ਼ੇਖਰ ਹੋਰੀ, ਸਤਵੰਜਾ ਸੌ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਪੰਜ ਹਜ਼ਾਰ ਸੱਤ ਸੌ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ ਟੀਡੀਪੀ ਦੇ ਐਮਪੀ ਤੋਂ ਹੈ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਚੰਦਰ ਸ਼ੇਖਰ ਹੋਰੀ। ਸੋ ਉਹਨਾਂ ਨੂੰ ਇੱਥੇ ਮੌਕਾ ਮਿਲਿਆ ਜੀ। ਇਹ ਤੋਂ ਬਾਅਦ ਜੇਕਰ ਸਭ ਤੋਂ ਉਮਰ ਦਰਾਜ ਵਾਲੇ ਦੇਖਣੇ ਆ ਤਾਂ ਜੀ ਬਿਹਾਰ ਦੇ ਗਿਆ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣ ਕੇ ਆਏ ਤੇ ਸਾਬਕਾ ਬਿਹਾਰ ਦੇ ਮੁੱਖ ਮੰਤਰੀ ਵੀ ਰਹੇ ਜੀਤਨ ਰਾਮ ਮਾਂਝੀ ਹੋਰੀ। ਜੀ ਹਾਂ, ਉਨਾਸੀ ਸਾਲ ਦੇ, ਅੱਸੀ ਸਾਲ ਦੇ ਹੋਣ ਵਾਲੇ ਆ ਬਸ, ਉਨਾਸੀ ਸਾਲ ਦੀ ਉਮਰ ਹੈ। ਸੋ ਸਭ ਤੋਂ ਉਮਰ ਦਰਾਜ ਇਸ ਵਾਰ ਮੋਦੀ ਦੀ ਕੈਬਨਿਟ ਦੇ ਵਿੱਚ ਜੇਕਰ ਕਿਸੇ ਨੂੰ ਥਾਂ ਮਿਲੀ ਆ ਤਾਂ ਉਹ ਜੀਤਨ ਰਾਮ ਮਾਂਝੀ ਨੇ। ਤੇ ਜੇ ਸਭ ਤੋਂ ਨੌਜਵਾਨ ਦੇਖਣਾ ਤਾਂ ਉਹ ਟੀਡੀਪੀ ਦਾ ਮਤਲਬ ਕਿ ਰਾਮ ਮੋਹਨ ਨਾਇਡੂ ਹੋਰੀ ਛੱਤੀ ਸਾਲ ਦੇ ਨੇ। ਸੋ ਬਿਲਕੁਲ ਜੀ, ਰਾਮ ਮੋਹਨ ਨਾਇਡੂ ਹੋਰੀ ਛੱਤੀ ਵਰਿਆਂ ਦੇ ਉਹ ਨੇ ਜਿਹੜੇ ਇੱਧਰ ਸਭ ਤੋਂ ਉਮਰ, ਮਤਲਬ ਕਿ ਘੱਟ ਉਮਰ ਦੇ ਨੌਜਵਾਨ ਛੱਤੀ ਸਾਲ ਦੇ ਨੇ, ਉਹਨਾਂ ਨੂੰ ਇੱਥੇ ਥਾਂ ਮਿਲੀ ਹੈ ਜੀ। ਸੋ ਇਸ ਤਰ੍ਹਾਂ ਟੀਡੀਪੀ ਦੇ ਇੱਕ ਐਮਪੀ ਚੰਦਰ ਸ਼ੇਖਰ ਹੋਰੀ ਜਿਹੜੇ ਸਭ ਤੋਂ ਅਮੀਰ ਨੇ ਤੇ ਟੀਡੀਪੀ ਦੇ ਇੱਕ ਐਮਪੀ ਜਿਹੜੇ ਸਭ ਤੋਂ ਨੌਜਵਾਨ ਨੇ ਛੱਤੀ ਸਾਲ ਦੇ। ਜੇ ਸੂਬਿਆਂ ਦੇ ਹਵਾਲੇ ਨਾਲ ਦੇਖਣਾ ਹੋਵੇ ਕਿ ਇਹਨਾਂ ਇਕਹੱਤਰਾਂ ਦੇ ਵਿੱਚ ਸਭ ਤੋਂ ਵੱਧ ਨੁਮਾਇੰਦਗੀ ਕਿਹੜੇ ਸੂਬਿਆਂ ਨੂੰ ਮਿਲੀ, ਬੇਸ਼ੱਕ ਯੂਪੀ ਨੇ ਵੱਡਾ ਝਟਕਾ ਦਿੱਤਾ, ਬੇਸ਼ੱਕ ਯੂਪੀ 'ਚ ਪਿਛਲੀ ਵਾਰ ਨਾਲੋਂ ਮੰਤਰੀ ਘਟਾ ਤੇ ਨਰਿੰਦਰ ਮੋਦੀ ਹੋਰਾਂ ਨੇ, ਪਰ ਤਾਂ ਵੀ ਸਭ ਤੋਂ ਵੱਧ ਮਾਰਕਾ ਅਜੇ ਵੀ ਯੂਪੀ ਕੋਲੇ ਹੈ, ਗਿਆਰਾਂ ਮੰਤਰੀ ਯੂਪੀ ਤੋਂ ਬਣੇ ਆ ਜੀ। ਇਸੇ ਤਰ੍ਹਾਂ ਬਿਹਾਰ ਤੋਂ ਅੱਠ ਮੰਤਰੀ ਬਣੇ ਆ ਜੀ। ਇਸੇ ਤਰ੍ਹਾਂ ਮਹਾਰਾਸ਼ਟਰ ਤੋਂ ਛੇ ਮੰਤਰੀ ਬਣੇ ਆ ਜੀ। ਇਸੇ ਤਰ੍ਹਾਂ ਗੁਜਰਾਤ ਤੋਂ, ਕਰਨਾਟਕਾ ਤੋਂ, ਮੱਧ ਪ੍ਰਦੇਸ਼ ਤੋਂ ਪੰਜ ਪੰਜ ਮੰਤਰੀ ਬਣੇ ਆ। ਰਾਜਸਥਾਨ ਤੋਂ ਚਾਰ ਨੂੰ ਮੰਤਰੀ ਮੰਡਲ 'ਚ ਥਾਂ ਮਿਲੀ ਹੈ। ਆਂਧਰਾ ਪ੍ਰਦੇਸ਼, ਉੜੀਸਾ ਉੜੀਸਾ ਤੇ ਹਰਿਆਣਾ, ਇਹਨਾਂ ਤਿੰਨਾਂ ਸੂਬਿਆਂ ਤੋਂ ਤਿੰਨ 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 ਮੰਤਰੀ ਲਏ ਗਏ ਆ। ਝਾਰਖੰਡ, ਪੱਛਮੀ ਬੰਗਾਲ ਤੇ ਤੇਲੰਗਾਨਾ ਤੋਂ ਦੋ ਦੋ ਮੰਤਰੀ ਲਏ ਗਏ ਆ। ਅਸਾਮ ਤੇ ਕੇਰਲ ਤੋਂ ਵੀ ਦੋ ਦੋ ਮੰਤਰੀ ਲਏ ਗਏ ਆ। ਤੇ ਨੌ ਸੂਬੇ ਅਜਿਹੇ ਆ ਜਿੱਥੋਂ ਇੱਕ ਇੱਕ ਮੰਤਰੀ ਲਿਆ। ਪੰਜਾਬ ਉਹਨਾਂ 'ਚ ਇੱਕ ਹੈ, ਪੰਜਾਬ ਤੋਂ ਸਿਰਫ ਇੱਕ ਹੈ ਨਾ, ਹਿਮਾਚਲ ਤੋਂ ਇੱਕ। ਬੇਸ਼ੱਕ ਹਰਦੀਪ ਪੁਰੀ ਹੋਰੀ ਸਿੱਖ ਚਿਹਰੇ ਨਾਤੇ ਇੱਧਰੋਂ ਹੈ, ਪਰ ਰਾਜ ਸਭਾ ਮੈਂਬਰ ਉਹ ਇੱਥੋਂ ਨਹੀਂ ਹੈ। ਸੋ ਇਸ ਲਈ ਹਲੇ ਇਹ ਵੀ ਨਹੀਂ ਪਤਾ ਕਿ ਰਵਨੀਤ ਬਿੱਟੂ ਨੂੰ ਤੁਸੀਂ ਪੰਜਾਬ ਦੇ ਕੋਟੇ 'ਚੋਂ ਗਿਣੋਗੇ, ਫਿਰ ਜਿੱਥੋਂ ਰਾਜ ਸਭਾ ਆਊਗਾ ਉੱਥੋਂ ਗਿਣਨਾ, ਕਿਉਂਕਿ ਪੰਜਾਬ ਤੋਂ ਤਾਂ ਹਾਰ ਗਿਆ ਰਵਨੀਤ ਬਿੱਟੂ। ਚਲੋ, ਪਰ ਇੱਥੇ ਆਪਾਂ ਗਿਣ ਰਹੇ ਹਾਂ ਕਿ ਪੰਜਾਬ ਤੋਂ ਇੱਕ ਹੈ, ਹਿਮਾਚਲ ਤੋਂ ਇੱਕ ਹੈ, ਹੈਂ ਅਰੁਣਾਚਲ ਪ੍ਰਦੇਸ਼ ਤੋਂ ਇੱਕ ਹੈ, ਹੈ ਨਾ, ਗੋਆ ਤੋਂ ਇੱਕ ਹੈ, ਜੰਮੂ ਕਸ਼ਮੀਰ ਤੋਂ ਇੱਕ ਹੈ, ਤਾਮਿਲਨਾਡੂ ਤੋਂ ਇੱਕ ਹੈ, ਦਿੱਲੀ ਤੋਂ ਇੱਕ ਹੈ, ਉੱਤਰਾਖੰਡ ਤੋਂ ਇੱਕ ਹੈ, ਛੱਤੀਸਗੜ੍ਹ ਤੋਂ ਇੱਕ ਹੈ। ਸੋ ਇਸ ਤਰ੍ਹਾਂ ਯੂਪੀ ਗਿਆਰਾਂ, ਬਿਹਾਰ ਅੱਠ, ਮਹਾਰਾਸ਼ਟਰ ਛੇ, ਗੁਜਰਾਤ, ਕਰਨਾਟਕ, ਮੱਧ ਪ੍ਰਦੇਸ਼ ਪੰਜ ਪੰਜ, ਰਾਜਸਥਾਨ ਚਾਰ, ਆਂਧਰਾ ਪ੍ਰਦੇਸ਼, ਉੜੀਸਾ, ਹਰਿਆਣਾ ਤਿੰਨ ਤਿੰਨ, ਝਾਰਖੰਡ, ਪੱਛਮੀ ਬੰਗਾਲ, ਤੇਲੰਗਾਨਾ, ਅਸਾਮ ਤੇ ਕੇਰਲਾ ਦੋ ਦੋ, ਤੇ ਉਹ ਤੋਂ ਬਿਨਾਂ ਬਾਕੀ ਸੂਬੇ ਪੰਜਾਬ ਸਣੇ ਨੌ ਸੂਬੇ ਅਜਿਹੇ ਨੇ ਜਿਨ੍ਹਾਂ ਤੋਂ ਜੀ ਇੱਕ ਇੱਕ ਨੂੰ ਕੈਬਨਿਟ ਦੇ ਵਿੱਚ ਥਾਂ ਮਿਲੀ ਆ। ਹਾਂ।